ਇੱਕੀ ਇਕਤਾਲੀ ਨੰਬਰ ਹੈ ਗੱਡੀ ਦਾ।
ਗੱਡੀ ਦਾ ਬਣ ਕੀ ਗਿਆ।
ਇੰਨਾ ਕੁ ਮੁੰਡਾ
ਦਿਮਾਗ 'ਚ ਪਤਾ ਨਹੀਂ ਮਾਂ ਤੇ ਕਿਆ ਆਇਆ, ਹਜੇ ਦੁਕਾਨ ਵਿੱਚ।
ਉਹ ਡਰਾਈਵਰ ਮਰ ਗਿਆ, ਡਰਾਈਵਰ ਮਰ ਗਿਆ।
ਡਰਾਈਵਰ ਤਾਂ ਪਹਿਲਾਂ ਹੀ ਮਰ ਗਿਆ ਸੀਗਾ ਜਿੱਦਾਂ
ਡਰਾਈਵਰ ਹੋਣ ਤੇ ਕੱਢ
ਹਾਰਟ ਅਟੈਕ ਨਾਲ।
ਇਹਦਾ ਡਰਾਈਵਰ ਦੀ ਬਹੁਤ ਵੱਡੀ ਗਲਤੀ।
ਓਵਰੇ 'ਚ ਪਤਾ ਨਾ ਕਿ ਪਾਣੀ ਕਿੱਥੇ ਜਾਂਦਾ ਨਹੀਂ। ਇਹਨਾਂ ਕਦੀ ਆਇਆ ਵੀ ਨਹੀਂ, ਕਦੀ ਆਹੋ ਸਾਡਾ ਆਈ ਨਹੀਂ ਪਾਣੀ। ਕਦੀ ਆਈ ਨਹੀਂ।
ਪੰਕਜ, ਚਲੋ ਚੌਂਕੀ ਦੇ ਸਾਰੇ ਡਾਇਰੀ ਵੀ ਚੱਲੇ ਉੱਥੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੰਨਾ ਪਾਣੀ ਤੁਸੀਂ।
ਭੈਣ ਜੱਸੀ ਅੱਗੇ ਆ ਜਾ। ਓਕੇ, ਚੱਕ ਲੈਣੀ ਆ ਜੱਸੀ, ਆ ਜਾ ਮੇਰਾ ਭਰਾ, ਮੇਰੀ ਮੰਨ ਲੈ ਮੇਰੀ।
ਹੂੰ ਹੂੰ ਵਧੀਆ।
ਵਾਲੀ ਹੈ ਜੀ।
पूरा यहाँ तक था का पानी का बहाव?
ਪਾਣੀ ਬਹੁਤ ਸੀਗਾ ਜੀ, ਪਾਣੀ ਬਹੁਤ ਸੀਗਾ।
गाड़ी का
ਤੂੰ ਥੱਲੇ ਤੂੰ ਥੱਲੇ ਕਰ। ਭਾਜੀ, ਮੈਂ ਕਿਹਾ ਕਰ ਲਓਗੇ, ਕਰ ਲਓ, ਮੇਰੇ ਕੋਲ ਟਾਈਮ ਹੈਗਾ ना, आपको तो पता चल जाएगा, आप तो रोज करते हो। ड्राइवर को रोका भी बोले हो। हाँ जी।
ਕਿੱਥੇ ਪਹੁੰਚਿਆ? ਨਾ ਹੁਣ ਕਿੱਥੋਂ ਪਹੁੰਚ ਜਾਣਾ?
आया होगा जी, बहुत तेज पानी था सर, आया होगा हंड्रेड परसेंट। मैं आपको पानी दिखाऊं वो वाला स्टार्टिंग वाला। सर जी।
ਲੋਡਰ ਚੱਕ ਲੋਡਰ ਲਿਆ ਭਾਈ, ਇੱਕ ਜਿੱਥੇ ਅੱਗੇ ਲੱਗਿਆ ਨਾ ਦੂਸਰਾ ਗੱਡੀ ਨਾਲ ਕੋਈ ਹੋਵੇ। ਨਹੀਂ, ਵਿੱਚ ਤਾਂ ਨਹੀਂ ਹੋਣਾ।
ਪੈਰ ਪਰ ਥੱਲੇ ਉੱਪਰ।
ਹੇਠਾਂ ਹੋ ਸਕਦਾ ਜਾਂ ਢੇਰ ਵਿੱਚ ਹੋ ਸਕਦਾ ਕੁਝ, ਮਾਰ ਕੇ ਦੇਖ ਲਓ। ਪਾਣੀ ਇਹ ਬਾਅਦ ਚ ਲੱਗਿਆ ਨਾ ਢੇਰ। ਇਹ ਗੱਡੀ ਲੱਗਣ ਤੋਂ ਬਾਅਦ ਭਾਜੀ ਪਾਣੀ ਦਾ ਢੇਰ ਲਾਇਆ ਹੋਇਆ। ਇਹਦਾ ਲੋਡਰ ਲਿਆ ਕੇ ਚੱਕ ਲਓ ਮਰਿਆ, ਲੋਡਰ ਮਾਰਿਆ ਜਾਵੇ ਤਾਂ ਕੀ ਪਤਾ ਇੱਥੇ ਲੱਭ ਜਾਵੇ। ਇਹ ਤਾਂ ਬਾਕਸ ਹੈ।
ਸਾਡੇ ਦੇਖਦੇ ਥੇ ਗੱਡੀ ਹਿੱਲਦੀ ਦੇਖਣਾ ਹੁੰਦਾ ਤਾਂ ਬਹੁਤ ਤੀਵੀਆਂ ਨੇ ਦੁਆ- ਦੁਹਾਈ ਪਾਈ ਵੀ ਪਾਣੀ ਬਚਾ ਲਓ।
ਭਾਈ ਡਿੱਗੀ ਖੋਲੋ ਜਾਣੀ ਦੇਖੋ ਤਾਂ ਮਾੜੀ ਜਿਹਾ।
ਲੋਡਰ ਗਾਹਾਂ ਨੂੰ ਨਹੀਂ ਗਿਆ, ਰਸਤਾ ਨਹੀਂ ਪਿਆ।
ਮੜਾ।
ਅੱਗੇ ਚੱਕ ਕੇ ਜਾ ਗੱਡੀ ਚੱਕ ਕੇ ਬਾਹਰ ਰੱਖ ਲਈ ਮਾਰਿਆ।
ਇੱਥੇ ਯਾਰ ਹੈਗਾ ਨਹੀਂ ਕੋਈ ਪਾਣੀ ਆ ਗਿਆ।
ਇਹ ਚੱਕ ਕੇ ਭਾਜੀ ਬਾਹਰ ਰੱਖਣੀ ਲੋਡਰ ਨਹੀਂ, ਲੋਡਰ ਆਇਆ ਪਤਾ ਨਹੀਂ ਬਾਹਰ ਬਲੇਡਾਂ ਚੱਕ।
ਇਹਨੂੰ ਅਸੀਂ ਹੱਥ ਮਾਰਿਆ ਤਾਂ ਪਿੱਛੇ।
ਮੈਂ ਤਾਂ ਆ ਗਿਆ ਰਾਤ ਭਾਈ।
ਇਹ ਜਿਹੜੇ ਤੁਸੀਂ ਇਹਨਾਂ ਨਾਲ ਆ, ਗੱਡੀ ਵਾਲੇ ਨਾਲ ਹੋ ਤੁਸੀਂ?
ਹਾਂਜੀ।
ਤੁਸੀਂ ਇਹਨਾਂ ਨਾਲ ਆ? ਅੱਛਾ, ਇਹ ਜਿਹੜੇ ਆਪਣੇ ਅ, ਸ- ਇੱਕ ਤਾਂ ਮਿਲ ਗਏ, ਸਰਜੀਤ ਵੀ ਮਿਲ ਗਿਆ ਨਾ, ਉਹਦੀ ਵਾਈਫ ਵੀ, ਉਹਦੀ ਵਾਈਫ ਵੀ ਮਿਲ ਗਈ ਨਾ, ਤੇ ਹੋਰ ਸਰੂਪ ਵੀ ਮਿਲ ਗਿਆ ਮਿਲ ਗਿਆ ਉਹਦੀ ਵਾਈਫ ਵੀ ਮਿਲ ਗਈ।
ਸੁਰਜੀਤ ਮਿਲ ਗਏ?
ਹਾਂ, ਇੱਕ ਉਹ ਵੀ ਮੇਰੇ ਨਾਲ ਭਾਵਨਾ ਵੀ ਮਿਲ ਗਈ, ਹਾਂ, ਸਰੂਪ ਮਿਲ ਗਿਆ। ਡਰਾਈਵਰ ਸਣੇ ਚਾਰ ਰਹਿੰਦੇ ਬੰਦੇ।
ਕਿਆ ਪਤਾ ਡਰਾਈਵਰ ਹੀ ਦੱਲਾ ਉਹ ਵੀ।
ਰਾਮਪਾਲ ਭਾਜੀ, ਐਸਡੀਐਮ ਆਇਆ?
ਆ ਕੇ ਚਲਾ ਗਿਆ ਮੈਂ।
ਚਲੋ, ਹਲੇ ਕਿੱਥੇ ਆਇਆ? ਜਦੋਂ ਅਸੀਂ ਆਏ ਉਹ ਤਾਂ ਆਇਆ ਹੀ ਨਹੀਂ ਸੀਗਾ।
ਚਲਾ ਗਿਆ, ਚਲਾ ਗਿਆ, ਦਰਸ਼ਨ ਸਿੰਘ ਚਲਾ ਗਿਆ।
ਨਹੀਂ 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 ਨਹੀਂ। ਹੈਲੋ, ਠੀਕ ਹੈ, ਠੀਕ ਹੈ ਜੀ।
ਗੱਡੀ ਰੁੜ ਗਈ ਉੱਥੇ।
ਨਹੀਂ, ਨਵਾਂ ਆਇਆ। ਉਹ ਯਾਰ।
ਜੀ, ਤੁਸੀਂ ਜੀ।
ਮੈਂ ਦੇਖਣ, ਮੈਨੂੰ ਤਾਂ ਮੈਸੇਜ ਮਿਲਿਆ ਜੀ ਕਿ ਗੱਡੀ ਹੜ੍ਹ ਗਈ। ਮੈਂ ਤਾਂ ਪਹੁੰਚਿਆ ਆਇਆ, ਮਤਲਬ ਇਹ ਤੇ ਪਤਾ ਲੱਗ ਰਿਹਾ ਵੀ ਛੇ ਡੈਡ ਬੋਡੀ ਇਹਦੀ ਮਿਲ ਗਈ ਹੈ ਤਾਂ ਪੰਜ ਹਜੇ ਨਹੀਂ ਮਿਲ
ਜੀ ਜੀ।
ਪੰਜ ਲਾਸ਼ਾਂ ਮਿਲੀਆਂ, ਇੱਕ
ਰਹੀਆਂ।
ਪਾਣੀ ਜਦੋਂ ਤੁਸੀਂ ਆਏ ਤਾਂ ਪਾਣੀ ਦਾ ਬਹਾਵ ਕਿੰਨਾ ਕੁ ਸੀ ਜੀ?
ਉਸ ਟਾਈਮ ਤੋਂ ਥੋੜਾ ਜਿਹਾ ਜਿਹੜੇ ਇੱਥੇ ਸਥਾਨਿਕ ਹੈ ਉਹਨਾਂ ਨੂੰ ਜ਼ਿਆਦਾ ਪਤਾ ਜੀ, ਮੇਰੇ ਤੋਂ ਤਾਂ ਮੈਂ ਥੋੜੀ
ਇਹਨਾਂ ਨੂੰ ਪੁੱਛੋ, ਲੋਕ ਤਾਂ ਆਏ ਨਹੀਂ।
ਪਾਣੀ ਦਾ ਬਹਾਅ ਬਹੁਤ
ਵੀਹ ਕੁ ਮਿੰਟ ਪਹਿਲੇ ਪੁੱਜਿਆ।
ਹਿਮਾਚਲ ਦੀ ਆ।
ਉਹਦੀ ਹੋਣੀ ਸੱਤ ਕੁ ਸਾਲ ਉਮਰ ਹੈ ਜੀ, ਛੇ ਸੱਤ ਸਾਲ।
ਤੇ ਬਾਕੀ
ਬਾਕੀ ਹੜ ਗਏ ਜੀ, ਹਜੇ ਪੰਜ ਬੰਦੇ ਮਿਲੇ ਨਹੀਂ, ਟੋਲਦੇ ਪਏ ਆ। ਬੱਦੋਵਾਲ ਤੋਂ ਅੱਗੇ ਚੱਲ ਗਏ ਸਾਡੇ ਬੰਦੇ।
ਕੀ ਕਾਰਨ ਮੰਨਦੇ ਹੋ, ਪਾਣੀ ਜ਼ਿਆਦਾ ਸੀ?
ਜ਼ਿਆਦਾ ਸੀਗਾ ਪਾਣੀ, ਬਹੁਤ ਜ਼ਿਆਦਾ ਸੀ, ਘੱਟੋ ਘੱਟ ਵੀ ਪੰਦਰਾਂ ਫੁੱਟ ਪਾਣੀ ਹੋਣਾ ਜੀ।
ਹੂੰ ਹੂੰ ਹੂੰ।
ਹਾਂ, ਬਹੁਤ ਜ਼ਿਆਦਾ ਪਾਣੀ ਸੀਗਾ ਜੀ।
ਯਾਰ ਗੁਰਜੋਤ, ਇੱਕ ਵਾਰ ਫਿਰ ਤਸਵੀਰਾਂ। ਵਿਆਹ ਅਟੈਂਡ ਕਰਨ ਪੂਰਾ ਪਰਿਵਾਰ, ਇੱਕ ਹੀ ਪਰਿਵਾਰ ਵਿਆਹ ਅਟੈਂਡ ਕਰਨ ਨਵਾਂ ਸ਼ਹਿਰ ਜਾ ਰਿਹਾ ਸੀ। ਹੋ ਸਕਦਾ ਹੈ ਡਰਾਈਵਰ ਨੂੰ ਲੱਗਾ ਹੋਵੇ ਕਿ ਪਾਣੀ ਇੰਨਾ ਜ਼ਿਆਦਾ ਨਹੀਂ ਹੈ, ਇਸ ਲਈ ਡਰਾਈਵਰ ਵੱਲੋਂ ਐਡਾ ਵੱਡਾ ਰਿਸਕ ਲਿਆ ਗਿਆ, ਜਿਹੜੇ ਜਿਹੜੀਆਂ ਨੌ ਜਾਨਾਂ।
ਜਿੰਨਾ ਪਤਾ ਦੱਸ ਦਿਓ।
ਜਾਂਦੇ ਆ ਹੁਣ, ਉਹ ਚੌਂਕੀ ਚੱਲ ਦੇਖਦੇ ਆ, ਚੱਲ ਕੇ ਨਾ ਉੱਥੇ ਆ ਜਾਂਦੇ ਆ। ਸੋਨੂ ਬਾਈ ਆ ਉੱਥੇ ਚੌਂਕੀ।
ਡੂੰਘਾ ਹੋਣਾ ਥੱਲੇ ਜਿਹੜਾ ਪਾਣੀ ਡਿੱਗਦਾ ਥੱਲੇ। ਉਹ ਮੁੰਡੇ ਨੇ ਦੋਵਾਂ ਨੇ ਇੱਕ ਨੇ ਹੱਥ ਫੜੇ ਕਿਤੇ ਛੁੱਟ ਗਿਆ ਤੇ ਸੋਨੂੰ ਵੀ ਡਰ ਗਿਆ। ਉਹ ਕਹਿੰਦੇ ਸਾਨੂੰ ਵੀ ਪਾਣੀ ਖਿੱਚ ਕੇ ਜਿਹੜਾ ਪਾਣੀ ਚੜ ਗਿਆ ਕਹਿੰਦਾ।
ਆਂਦੇ ਆ, ਵੋਟਾਂ ਮੰਗ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਇੱਥੇ ਵੜਦਾ ਨਹੀਂ, ਨਾ ਕੋਈ ਇੱਥੇ ਪੁੱਛ ਗਿੱਛ।
ਕਿੰਨੇ ਜਣੇ ਸੀ ਜਦੋਂ ਤੁਸੀਂ ਦੇਖਿਆ, ਜਦੋਂ ਗੱਡੀ ਰੁੜੀ?
ਭਾਜੀ, ਮੈਂ ਤਾਂ ਹੁਣੇ ਆਈ ਆ, ਹੁਣੇ ਆਇਆ।
ਜੀ।
ਮੈਂ ਸੁਣਿਆ ਕਿ ਗਿਆਰਾਂ ਬੰਦੇ ਸੀਗੇ।
ਜੀ।
ਇੱਕ ਬਚਿਆ ਹੈ ਤੇ ਬਾਕੀ ਰੁੜ ਗਿਆ ਤੇ ਬਾਕੀ ਪੰਜ ਪੰਜ ਕੁ ਲਾਸ਼ਾਂ ਲੱਭੀਆਂ ਕਹਿੰਦੇ, ਬਾਕੀ ਅਜੇ ਕੋਈ ਪਤਾ।